ਰੱਖੜੀ ਤੇ ਵਾਪਰੇ ਸੜਕ ਹਾਦਸੇ ਨੇ ਇੱਕ ਭੈਣ ਦੇ ਕੋਲੋਂ ਉਸ ਦਾ ਵੀਰ ਖੋਹ ਲਿਆ। ਅਮਰੀਕਾ ਦੇ ਵਿੱਚ ਇਕਲੌਤੇ ਭਰਾ ਦੀ ਦਰਦਨਾਕ ਮੌਤ ਹੋ ਗਈ। ਪੰਜਾਬ ਤੋਂ ਬਹੁਤ ਸਾਰੇ ਨੌਜਵਾਨ ਚੰਗੇ ਭਵਿੱਖ ਲਈ ਵਿਦੇਸ਼ਾਂ ਵੱਲ ਨੂੰ ਰੁੱਖ ਕਰਦੇ ਨੇ, ਪਰ ਕਈ ਵਾਰ ਵਿਦੇਸ਼ੀ ਧਰਤੀ ਤੇ ਰਹਿੰਦੇ ਨੌਜਵਾਨਾਂ ਦੇ ਨਾਲ ਮੰਦਭਾਗੀ ਘਟਨਾ ਵਾਪਰ ਜਾਂਦੀ ਹੈ। ਆਏ ਦਿਨ ਕੋਈ ਨਾ ਕੋਈ ਅਜਿਹੀ ਮੰਦਭਾਗੀ ਖਬਰ ਸਾਹਮਣੇ ਆ ਹੀ ਜਾਂਦੀ ਹੈ। ਅਜਿਹੀ ਇੱਕ ਦੁਖਦਾਈ ਖਬਰ ਅਮਰੀਕਾ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ 19 ਸਾਲ ਦੇ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ ਹੈ। ਅਮਰੀਕਾ 'ਚ ਵਾਪਰੇ ਦਰਦਨਾਕ ਸੜਕ ਹਾਦਸੇ ਦੇ ਵਿੱਚ ਪੰਜਾਬ ਦੇ ਮਾਛੀਵਾੜਾ ਦੇ ਰਹਿਣ ਵਾਲੇ ਵੰਸ਼ਦੀਪ ਸਿੰਘ ਦੀ ਜਾਨ ਚਲੀ ਗਈ। ਸਥਾਨਕ JS ਨਗਰ ਦੇ ਵਾਸੀ ਸਤਨਾਮ ਸਿੰਘ, ਜੋ ਕਿ ਪ੍ਰਾਪਰਟੀ ਦਾ ਕਾਰੋਬਾਰ ਕਰਦੇ ਨੇ, ਉਹਨਾਂ ਦਾ ਇਕਲੌਤਾ ਪੁੱਤਰ ਵੰਸ਼ਦੀਪ ਸਿੰਘ ਆਪਣੇ ਚੰਗੇ ਭਵਿੱਖ ਲਈ ਕਰੀਬ 2 ਸਾਲ ਪਹਿਲਾਂ ਅਮਰੀਕਾ ਗਿਆ ਸੀਗਾ। ਉਹ ਅਮਰੀਕਾ ਦੇ ਫਰਜੀਨੋ ਸ਼ਹਿਰ ਦੇ ਵਿੱਚ ਰਹਿੰਦਾ ਸੀ ਅਤੇ ਉੱਥੇ ਸਟੋਰ ਦੇ ਉੱਤੇ ਨੌਕਰੀ ਕਰਦਾ ਸੀਗਾ। ਦੱਸਿਆ ਜਾ ਰਿਹਾ ਹੈ ਕਿ ਬੀਤੇ ਦਿਨਾਂ ਅਮਰੀਕਾ 'ਚ ਉਹ ਕਾਰ ਦੇ ਵਿੱਚ ਜਾ ਰਿਹਾ ਸੀਗਾ ਤਾਂ ਅਚਾਨਕ ਸਾਹਮਣੇ ਤੋਂ ਆ ਰਹੀ ਇੱਕ ਹੋਰ ਕਾਰ ਦੇ ਨਾਲ ਉਸਦੀ ਜ਼ਬਰਦਸਤ ਟੱਕਰ ਹੋ ਗਈ। ਤਾਂ ਇਸ ਦਰਦਨਾਕ ਹਾਦਸੇ ਦੇ ਵਿੱਚ ਵੰਸ਼ਦੀਪ ਸਿੰਘ ਦੀ ਜਾਨ ਚਲੀ ਗਈ। ਜਦੋਂ ਹੁਣ ਉਸਦੇ ਮਾਪਿਆਂ ਨੂੰ ਇਹ ਖਬਰ ਮਿਲੀ, ਦੁਖਦਾਈ ਖਬਰ, ਤਾਂ ਉਹਨਾਂ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ, ਕਿਉਂਕਿ ਰੱਖੜੀ ਵਾਲਾ ਦਿਨ ਸੀਗਾ। ਤਾਂ ਰੱਖੜੀ ਵਾਲੇ ਦਿਨ ਜਦੋਂ ਇਸ ਤਰੀਕੇ ਦੀ ਖਬਰ ਆਈ ਤਾਂ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਮ੍ਰਿਤਕ ਜਿਹੜਾ ਨੌਜਵਾਨ ਸੀਗਾ, ਉਹ ਮਾਪਿਆਂ ਦਾ ਇਕਲੌਤਾ ਪੁੱਤ ਸੀਗਾ। ਉਸ ਦੀ ਵੱਡੀ ਭੈਣ ਹੈ ਜੋ ਕਿ ਕੈਨੇਡਾ ਦੇ ਵਿੱਚ ਰਹਿੰਦੀ ਹੈ, ਜਿਸ ਨੂੰ ਰੱਖੜੀ ਤੋਂ ਇੱਕ ਦਿਨ ਪਹਿਲਾਂ ਆਪਣੇ ਭਰਾ ਦੀ ਮੌਤ ਦੀ ਖਬਰ ਮਿਲਦੀ ਹੈ ਤਾਂ ਉਸ ਭੈਣ ਦੇ ਉੱਤੇ ਕੀ ਕੁਝ ਬੀਤ ਰਿਹਾ ਹੋਵੇਗਾ, ਇਹ ਉਹੀ ਜਾਣਦੀ ਹੈ। ਤਾਂ ਪਰਿਵਾਰ ਦਾ ਰੋ ਰੋ ਕੇ ਵੀ ਬੁਰਾ ਹਾਲ ਹੈ ਤੇ ਪੂਰੇ ਜਿਹੜਾ ਮਾਛੀਵਾੜਾ ਇਲਾਕਾ ਹੈ ਉਸ ਦੇ ਵਿੱਚ ਸੋਗ ਦੀ ਲਹਿਰ ਹੈ ਤੇ ਜਿਹੜੇ ਗਹਿਰੇ ਦੁੱਖ ਦਾ ਪ੍ਰਗਟਾਵਾ ਵੀ ਪਰਿਵਾਰ ਦੇ ਨਾਲ ਕੀਤਾ ਜਾ ਰਿਹਾ ਹੈ ਜਿਹੜੇ ਸਥਾਨਕ ਲੋਕ ਨੇ ਉਹਨਾਂ ਦੇ ਵੱਲੋਂ। ਤਾਂ 2 ਸਾਲ ਪਹਿਲਾਂ ਆਪਣੇ ਚੰਗੇ ਭਵਿੱਖ ਲਈ ਇਹ ਨੌਜਵਾਨ ਗਿਆ ਸੀਗਾ, ਪਰ ਇਹ ਨਹੀਂ ਪਤਾ ਸੀਗਾ ਕਿ ਕਦੀ ਉਹ ਵਿਦੇਸ਼ੀ ਧਰਤੀ ਤੋਂ ਵਾਪਸ ਹੀ ਨਹੀਂ ਪਰਤੇਗਾ। ਤਾਂ ਕੈਨੇਡਾ ਦੇ ਵਿੱਚ ਇਸ ਨੌਜਵਾਨ ਦੀ ਭੈਣ ਰਹਿੰਦੀ ਹੈ, ਜਿਸ ਨੂੰ ਰੱਖੜੀ ਵਾਲੇ ਦਿਨ ਪਤਾ ਲੱਗਦਾ ਹੈ ਕਿ ਉਸ ਦਾ ਵੀਰ ਉਸ ਤੋਂ ਹਮੇਸ਼ਾ ਲਈ ਦੂਰ ਚਲਾ ਗਿਆ ਹੈ। ਤਾਂ ਇਸ ਤਰੀਕੇ ਦੀ ਜਦੋਂ ਮੰਦਭਾਗੀ ਖਬਰ ਆਈ ਤਾਂ ਮਾਪਿਆਂ ਦੇ ਉੱਤੇ, ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਤਾਂ ਕੀ ਕੁਝ ਕਹਿ ਰਹੇ ਨੇ ਪਰਿਵਾਰਕ ਮੈਂਬਰ, ਆਓ ਤੁਹਾਨੂੰ ਸੁਣਾਉਂਦੇ ਹਾਂ।
ਚੱਕਲੋਟ ਪਿੰਡ ਆ ਮੇਰਾ। ਮੇਰਾ ਇਸ ਪਰਿਵਾਰ ਨਾਲ ਬਹੁਤ ਵਧੀਆ ਰਿਲੇਸ਼ਨ ਨੇ, ਅੱਜ ਤੋਂ ਨਹੀਂ, ਬਹੁਤ ਦੇਰ ਤੋਂ, ਬਹੁਤ ਪੁਰਾਣੇ ਸਮੇਂ ਤੋਂ। ਇਹ ਵੰਸ਼ਦੀਪ ਸੀਗਾ ਜਿਹਦਾ ਨਾਮ ਵੰਸ਼ਦੀਪ।
19 ਸਾਲ ਇਹਦੀ ਏਜ ਸੀਗੀ ਤੇ ਹੁਣ 2 ਸਾਲ ਪਹਿਲਾਂ ਇਹਨੂੰ ਭੇਜਿਆ ਸੀ ਬਾਹਰ। ਤੇ ਦੇਖੋ, ਬੜਾ ਔਖਾ ਲੱਗਦਾ ਸੀ ਵੀਜ਼ਾ ਪਹਿਲਾਂ ਤਾਂ USA ਦਾ, ਪਰ ਇਹਦਾ ਵੀਜ਼ਾ ਟੂਰਿਸਟ ਵੀਜ਼ਾ ਦਾ ਬੜੀ ਛੇਤੀ ਲੱਗ ਗਿਆ ਸੀ। ਪਰ ਜਿਵੇਂ ਕਹਿ ਲਓ ਵੀ ਹੁਣ ਇਹਨੇ ਲੈ ਕੇ ਜਾਣਾ ਸੀ ਤੇ ਉੱਥੇ ਜਾ ਕੇ ਬਹੁਤ ਮਿਹਨਤੀ, ਬਹੁਤ ਸੂਝਵਾਨ ਬੱਚਾ ਸੀ ਤੇ ਉੱਥੇ ਜਾ ਕੇ ਜੀ ਬਸ ਇਹੀ ਪਤਾ ਲੱਗਿਆ ਵੀ ਐਕਸੀਡੈਂਟ ਹੋਇਆ।
ਆਖਰੀ ਵਾਰੀ ਗੱਲ ਹੋਈ ਹੋਣੀ ਹੈ, ਕੀ ਸ਼ਬਦ ਸੀਗੇ ਉਹ ਜਿਹੜੇ ਗੱਲ ਹੋਈ ਹੈ?
ਗੱਲ ਹੋਈ ਸੀ ਤਕਰੀਬਨ 8 ਕੁ ਵਜੇ ਗੱਲ ਹੋਈ।
ਇਹਦਾ ਡੈਡੀ ਸਤਨਾਮ ਸਿੰਘ, ਇਹ ਤਾਂ ਗੱਲ ਮਤਲਬ ਮੈਨੂੰ ਲੱਗਦਾ ਵੀ ਡੇਲੀ 7-8 ਵਾਰ ਗੱਲ ਕਰਦਾ ਸੀ ਹਮੇਸ਼ਾ। ਜਿਵੇਂ ਇਹ ਕਹਿ ਲਓ ਵੀ ਆਪਣੇ ਬੱਚੇ ਦੇ ਨਾਲ ਹੀ ਰਹਿੰਦਾ ਸੀ। ਜੋ ਵੀ ਇਹਨਾਂ ਨੇ ਗੱਲ ਕਰਨੀ, ਇਹਨਾਂ ਦਾ ਕੋਈ ਜਿਵੇਂ ਇੱਕ ਬਾਪ ਬੇਟੇ ਦੀ ਗੱਲ ਹੁੰਦੀ ਉਹ ਨਹੀਂ ਸੀ, ਇਹਨਾਂ ਦੀ ਇੱਕ ਜਿਵੇਂ ਦੋਸਤਾਂ ਵਾਲੀ ਗੱਲ ਸੀ। ਮੈਂ ਤਾਂ ਇਹ ਚੀਜ਼ ਦੇਖਦਾ ਰਿਹਾ। ਬਾਕੀ ਬਹੁਤ ਲੋੜਾ ਹੋਇਆ ਜੀ ਪਰਿਵਾਰ ਨਾਲ ਬਹੁਤ।
ਕਿੰਨੇ ਭੈਣ ਭਾਈ ਸੀ ਇਹ?
ਇੱਕ ਸਿਸਟਰ ਆ ਜੀ ਉਹਦੀ, ਦੋ ਹੀ ਸੀਗੇ। ਕੁੜੀ ਜਿਹੜੀ ਸਿਸਟਰ ਆ ਉਹ ਕੈਨੇਡਾ, ਉਹ ਵੀ ਆ ਰਹੀ ਆ ਅੱਜ, ਉਹ ਇੱਥੋਂ 3:30 ਵਜੇ ਤੋਂ।
ਉਹ ਵੱਡੇ ਸੀ, ਇਹ ਛੋਟਾ ਹੈ।
ਉਹ ਵੱਡਾ।
ਜੇ ਮ੍ਰਿਤਕ ਦੇਹ ਦੀ ਗੱਲ ਕਰੀਏ, ਕਦੋਂ ਤੱਕ ਪਹੁੰਚ ਜੂਗੀ ਇੱਥੇ? ਨਹੀਂ ਹੈਗੀ।
ਦੇਖੋ ਜੀ, ਉਧਰ ਚੱਲ ਰਿਹਾ, ਉੱਧਰ ਜੋ ਵੀ ਪ੍ਰੋਸੈਸ ਹੈਗਾ, ਇੱਧਰੋਂ ਪ੍ਰੋਸੀਡ ਹੋ ਗਿਆ ਇੱਧਰ ਆਪਣੇ ਵੱਲੋਂ, ਉੱਧਰ ਉਹ ਕਰ ਰਹੇ ਨੇ ਸਾਰੇ ਜੋ ਵੀ ਰਿਸ਼ਤੇਦਾਰ ਵਿੱਚ ਹੈਗੇ ਨੇ ਇਹਨਾਂ ਨਾਲ।
ਕੀ ਸੀ
ਮੈਂ ਸਤਨਾਮ ਸਿੰਘ। ਸਾਡਾ ਬੱਚਾ ਵੰਸ਼ਦੀਪ ਜੋ ਅਮਰੀਕਾ ਦੇ ਵਿੱਚ ਗਿਆ ਸੀਗਾ, ਕਾਰ ਐਕਸੀਡੈਂਟ ਦੇ ਵਿੱਚ ਉਹਦੀ ਡੈਥ ਹੋ ਚੁੱਕੀ ਹੈ। ਅਸੀਂ ਸਰਕਾਰ ਤੋਂ ਅਪੀਲ ਕਰਦੇ ਹਾਂ ਵੀ ਸਾਡੀ ਬੋਡੀ ਲਿਆਉਣ ਦੇ ਵਿੱਚ ਸਾਡੀ ਮਦਦ ਕੀਤੀ।
ਕਿੰਨੀ ਦੇਰ ਹੋ ਗਈ ਸੀ ਬੱਚੇ ਨੂੰ ਗਏ ਨੂੰ ਅਮਰੀਕਾ?
ਬੱਚੇ ਦੀ ਉਮਰ 19 ਸਾਲ,
ਕਿੰਨੀ ਦੇਰ ਹੋ ਗਈ ਉਹਨੂੰ ਗਏ ਨੂੰ?
2 ਸਾਲ ਦੇ ਕਰੀਬ।
ਇਕੱਲਾ ਹੀ ਬੱਚਾ ਸੀਗਾ?
ਇਕੱਲਾ ਹੀ ਬੱਚਾ ਸੀ।
ਕੋਈ ਹੋਰ ਭਾਈ ਭੈਣ ਉਹਦਾ?
ਇੱਕ ਸਿਸਟਰ ਹੈ, ਕੈਨੇਡਾ ਦੇ ਵਿੱਚ ਹੈ।
ਉਹ ਕਿੱਥੇ ਨੇ? ਉਹਨਾਂ ਨੂੰ ਸੂਚਿਤ ਕਰਤਾ ਜੀ?
ਉਹ ਅੱਜ ਆ ਰਹੇ ਨੇ ਸ਼ਾਮ ਨੂੰ। ਹਾਂਜੀ, ਸ਼ਾਮ ਨੂੰ ਪਹੁੰਚ ਜਾਣਗੇ।
ਬੜੇ ਚਾਅ ਦੇ ਬੱਚੇ ਨੂੰ ਭੇਜਿਆ ਪੱਥਰ ਦੇ ਬਣਾ ਕੇ ਫੇਰ ਬਾਹਰ।
ਬਿਲਕੁਲ।
ਕਿਵੇਂ ਦੇਖਦੇ ਹੋ ਵੀ ਕੀ ਹੋਇਆ ਉੱਧਰ, ਕੀ ਇਹੋ ਜਿਹਾ ਭਾਣਾ ਵਰਤਿਆ?
ਬਸ ਬੱਚੇ ਦਾ ਫੋਨ ਆਇਆ ਵੀ ਮੈਂ ਕੰਮ 'ਤੇ ਜਾ ਰਿਹਾ ਹਾਂ, ਤਾਂ ਡੈਡੀ ਆਪਣੇ ਨਾਲ ਉਹਨੇ ਗੱਲ ਕਰੀ ਤਾਂ ਡੈਡੀ ਕਹਿੰਦਾ ਚਲੋ ਠੀਕ ਹੈ। ਉਸ ਤੋਂ ਬਾਅਦ ਸਾਨੂੰ 4 ਘੰਟੇ ਬਾਅਦ ਪਤਾ ਲੱਗਿਆ ਵੀ ਉਹਦੀ ਡੈਥ ਹੋ ਗਈ। ਪੁਲਿਸ ਆਈ, ਉਹ ਵੀ ਚੱਕ ਕੇ ਲੈ ਗਈ ਹੌਸਪੀਟਲ। ਜਦ ਸਾਡੇ ਬੰਦੇ ਉੱਥੇ ਪਹੁੰਚੇ ਤਾਂ ਪਤਾ ਲੱਗਿਆ ਵੀ ਉਹਨਾਂ ਦੀ ਡੈਥ ਹੋ ਚੁੱਕੀ ਹੈ। ਜਿਹੜੀ ਗੱਡੀ ਵਿੱਚ ਕਾਰ ਲੱਗੀ ਹੈ, ਉਹ ਵੀ ਬੰਦਿਆਂ ਨੇ ਡਰਿੰਕ ਕਰੀ ਹੋਈ ਸੀ, ਲੇਡੀਜ਼ ਤੇ ਜੈਂਟਸ ਸੀਗੇ। ਇਸ ਤਰੀਕੇ ਨਾਲ ਸਾਡਾ ਬੱਚਾ ਸਾਡੇ ਹੱਥੋਂ ਚਲਾ ਗਿਆ।
ਉਹ ਬੋਡੀ ਇੱਥੇ ਇੰਡੀਆ ਵਾਪਸ ਪੰਜਾਬ ਲਿਆਂਦੀ ਜਾ ਰਹੀ ਹੈ।
ਹਾਂਜੀ, ਅਸੀਂ ਪੰਜਾਬ ਲਿਆਉਣੀ ਚਾਹੁੰਦੇ ਹਾਂ ਤਾਂ ਗੌਰਮੈਂਟ ਅੱਗੇ ਇਹੀ ਕਰਦੇ ਹਾਂ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਦੱਸਿਓ ਆਪਣਾ।
ਮੇਰਾ ਨਾਮ ਸੋਹਣ ਸਿੰਘ ਹੈ ਜੀ। ਇਹਦਾ ਨਾਮ ਵੰਸ਼ਦੀਪ ਸੀ ਜੀ, ਲੇਕਿਨ ਮੇਰੇ ਸਾਢੂ ਦਾ ਬੇਟਾ ਸੀਗਾ, ਮੈਂ ਉਹਦਾ ਮਾਸੜ ਜੀ ਲੱਗਦਾ ਜੀ। ਲੇਕਿਨ ਇਹ ਬੱਚਾ ਛੋਟਾ ਜਿਹਾ ਜਦੋਂ ਜਨਮ ਹੋਇਆ ਤੇ ਤਦ ਵੀ ਅਸੀਂ ਸਾਡੇ ਹੱਥਾਂ 'ਚ ਹੀ ਗੋਦੀ ਸਾਡੇ ਕੋਲ ਹੀ ਖੇਡਿਆ ਸੀ, ਲੇਕਿਨ ਪਾਲਿਆ ਸਾਨੂੰ ਸ਼ੌਂਕ ਨਾਲ ਬਹੁਤ ਪਾਲਿਆ ਸੀਗਾ। ਸਾਨੂੰ ਇਹ ਨਹੀਂ ਸੀ ਪਤਾ ਕਿ ਕਹਿੰਦਾ ਵੀ ਕਹਿੰਦੇ ਮੈਂ ਅਮਰੀਕਾ ਹੀ ਜਾਣਾ, ਅਮਰੀਕਾ ਹੀ ਜਾਣਾ। ਬੱਚੇ ਦੀ ਖੁਸ਼ੀ ਪੂਰੀ ਕਰਤੀ, ਲੇਕਿਨ ਸਾਨੂੰ ਹੁਣ ਇਹ ਥੋੜ੍ਹੀ ਪਤਾ ਸੀਗਾ ਕਿ ਬੱਚੇ ਨਾਲ ਇਹ ਚਾਂਸ ਵਾਪਰ ਜਾਣਾ। ਅਸੀਂ ਤੇ ਭਾਜੀ ਬਹੁਤ ਪਰੇਸ਼ਾਨ ਆ, ਲੇਕਿਨ ਸਾਡੇ ਸੱਜੀ ਬਾਂਹ ਸੀ, ਸਾਡੀ ਲੱਤ ਤੋੜ ਗਏ ਸੀ, ਸਾਡੀ ਕਹਾਣੀ ਖਤਮ ਹੋਈ, ਸਾਡੀ ਖਤਮ ਹੀ ਕਰ ਗਿਆ ਸਾਨੂੰ। ਅਸੀਂ ਕਿੱਥੇ ਜਾਈਏ? ਸਹੀ ਕਿਸੇ ਪਾਸੇ ਜੋਗੇ ਨਹੀਂ ਰਹੇ ਜੀ।
ਠੀਕ ਆ।
ਜਵਾਨ ਸੀਗਾ, 19 ਸਾਲ ਦੀ ਉਮਰ 'ਚ ਤੇ ਵਿਆਹ ਦੇ ਚਾਅ ਵੀ ਪੂਰੇ ਕਰਨੇ ਸਨ, ਕਿਵੇਂ ਦੇਖਦੇ ਹੋ?
19 ਸਾਲ ਉਹਦੀ ਉਮਰ ਸੀਗੀ। ਅੱਜ ਸਾਰਾ ਕੁਝ ਕਰਨਾ ਸੀਗਾ। ਅੱਜ ਕੱਲ੍ਹ ਰੱਖੜੀ ਦਾ ਦਿਨ ਸੀਗਾ, ਉਹਦੀ ਭੈਣ ਨੂੰ ਪਤਾ ਲੱਗਿਆ ਕਿ ਮੇਰੇ ਭਰਾ ਦੇ ਰੱਖੜੀ ਬੰਨ੍ਹਣੀ ਸੀ। ਉਹ ਵਿਚਾਰੀ ਕੀ ਸੋਚੇਗੀ ਦੱਸੋ ਪਹਿਲਾਂ? ਉਹਦੇ ਮਾਂ ਪਿਓ ਕੀ ਸੋਚਣਗੇ ਜੀ? ਉਹਦਾ ਡੈਡੀ, ਉਹਦੀ ਮਾਤਾ ਕੀ ਸੋਚੇ? ਉਹਦਾ ਕੀ ਹਾਲ ਬਣਿਆ? ਬਹੁਤ ਬੁਰੀ ਹਾਲਤ, ਖੁਦ ਸਾਡੀ ਬੁਰੀ ਹਾਲਤ ਆ ਜੀ। ਸਾਡਾ ਤਾਂ ਬੇਟਾ ਹੀ ਅਸੀਂ ਛੋਟਾ ਜਿਹਾ ਗੋਦੀ 'ਚ ਲੈ ਕੇ ਪਾਲਿਆ, 19 ਸਾਲ ਦਾ ਕਰਤਾ ਸੀ। ਸਾਡਾ ਕੀ ਰੋਸ ਸੀਗਾ? ਅਸੀਂ ਕੀ ਕਰ ਕੀ ਕੀ ਸੋਚ ਕੇ ਬੱਚੇ ਨੂੰ ਵੱਡਾ ਕੀਤਾ। ਅਸੀਂ ਤਾਂ ਖਤਮ ਹੋ ਗਏ, ਸਾਡੀ ਕਹਾਣੀ ਖਤਮ ਹੋ ਗਈ। ਅਸੀਂ ਕੀ ਕਰੀਏ ਹੁਣ? ਸਾਡੀ ਬੇਵਾਹ ਹੋ ਗਈ ਭਾਜੀ। ਅਸੀਂ ਤਾਂ ਬੱਚੇ ਨੂੰ ਬਹੁਤ ਔਖਾ ਪਾਲਿਆ ਸੀ। ਜੋ ਉਹਦੇ ਚਾਅ ਸੀਗੇ ਬੱਚੇ ਮੈਂ ਅਮਰੀਕਾ ਜਾਣਾ, ਮੈਂ ਪਾਪਾ ਜੀ ਤੁਹਾਨੂੰ ਮੈਂ ਸਾਰਾ ਕੁ ਬਣਾ ਦੂੰਗਾ, ਤੁਹਾਨੂੰ ਜ਼ਮੀਨ ਬਣਾ ਦੂੰਗਾ, ਜਾਇਦਾਦ ਬਣਾ ਦੂੰਗਾ। ਪਾਪਾ ਜੀ ਅਮਰੀਕਾ ਭੇਜ ਦਿਓ। ਪਾਪਾ ਤੁਹਾਡੀ ਐਡੀ ਸੱਟ ਲੱਗ ਗਈ, ਅਸੀਂ ਕਿਸੇ ਪਾਸੇ ਜੋਗੇ ਨਹੀਂ ਰਹੇ। ਅਸੀਂ ਬਹੁਤ ਪਰੇਸ਼ਾਨ ਹਾਂ ਜੀ, ਅਸੀਂ ਖੁਦ ਅਸੀਂ ਬਹੁਤ ਦੁਖੀ ਹਾਂ ਜੀ। ਸਹੀ ਕੀ ਕਰੀਏ ਹੁਣ? ਸਾਡੀ ਇੱਕ ਹੀ ਪੁੱਤ ਸੀ, ਪੰਜ ਚਾਰ ਹੁੰਦੇ ਫਿਰ ਸਾਡੀ ਗੱਲ ਕੋਈ ਨਹੀਂ ਸੀ। ਇੱਕੋ ਹੀ ਆਖਰੀ ਬੱਚਾ ਇਕਲੌਤਾ ਪੁੱਤਰ ਸੀਗਾ ਸਾਡਾ, ਬੜੇ ਲਾਡਾਂ ਨਾਲ ਬੜੇ ਰੂਹਾਂ ਨਾਲ ਪਾਲਿਆ ਸੀਗਾ ਅਸੀਂ।
ਠੀਕ।